ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਰਾ ਸੋ ਪਹਿਚਾਨੀਐ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬੂ ਨ ਛਾੜੈ ਖੇਤ। ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ। ਪੰਜਾਬ ਦੀ ਧਰਤੀ ਦਾ ਪ੍ਰਸਿੱਧ ਸ਼ਹਿਰ ਸਰਹੰਦ ਦੀ ਉਹ ਪਾਵਨ ਪਵਿੱਤਰ ਧਰਤੀ ਜਿਹਦਾ ਇਤਿਹਾਸ ਬੋਲਦਾ ਹੈ। ਜੀ ਹਾਂ, ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਆਪ ਸਾਰਿਆਂ ਦਾ ਸਵਾਗਤ ਹੈ ਖਾਸ ਪ੍ਰੋਗਰਾਮ ਸਿਜਦਾ ਸ਼ਹਾਦਤ ਨੂੰ। ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਸਰਹੰਦ ਦੀ ਉਹ ਪਾਵਨ ਪਵਿੱਤਰ ਧਰਤੀ, ਜਿਸ ਧਰਤੀ ਤੇ ਮੌਜੂਦ ਹੈ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ, ਉਹ ਪਾਵਨ ਪਵਿੱਤਰ ਸਥਾਨ ਸਤਿਕਾਰਯੋਗ ਨਿੱਕੀਆਂ ਜਿੰਦਾਂ ਵੱਡੇ ਸਾਕੇ ਕਰਨ ਵਾਲੇ ਬਾਬਾ ਜੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ, ਪੂਜਨਿਕ ਮਾਤਾ ਮਾਤਾ ਗੁਜਰੀ ਜੀ ਦਾ ਪਾਵਨ ਪਵਿੱਤਰ ਸਥਾਨ, ਜਿਸ ਥਾਂ ਤੇ ਸਦੀਵ ਕਾਲ ਵਾਸਤੇ ਸਿੱਖ ਪੰਥ ਦਾ ਨਿਸ਼ਾਨ ਲਹਿਰਾਇਆ ਗਿਆ, ਜਿਸ ਥਾਂ ਤੋਂ ਸੱਚ ਉਜਾਗਰ ਹੁੰਦਾ ਹੈ। ਸਾਹਿਬਜ਼ਾਦਿਆਂ ਨੇ ਸੱਚ ਦੀ ਖਾਤਰ, ਧਰਮ ਦੀ ਖਾਤਰ ਆਪਣਾ ਆਪ ਕੁਰਬਾਨ ਕਰ ਦਿੱਤਾ। ਆਪ ਜੀ ਦੀ ਖਿਦਮਤ ਵਿੱਚ ਲੈ ਕੇ ਹਾਜ਼ਰ ਹਾਂ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਦਾ ਪੂਰਨ ਇਤਿਹਾਸ ਕੀ ਹੈ, ਆਖਰ ਕਿਉਂ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਨੂੰ ਇਸ ਥਾਂ ਤੇ ਨੀਹਾਂ ਵਿੱਚ ਖੜਾ ਕਰਕੇ ਸ਼ਹੀਦ ਕਰ ਦਿੱਤਾ ਗਿਆ, ਆਖਰ ਇਸ ਧਰਤੀ ਦਾ ਇਤਿਹਾਸ ਕੀ ਬੋਲਦਾ ਹੈ, ਇਹ ਸਭ ਕੁਝ ਜਾਣਨ ਦੇ ਲਈ ਅੱਜ ਅਸੀਂ ਪਹੁੰਚੇ ਹਾਂ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਪਾਵਨ ਪਵਿੱਤਰ ਸਥਾਨ ਤੇ। ਆਓ ਸਭ ਤੋਂ ਪਹਿਲੇ ਦਰਸ਼ਨ ਕਰਦੇ ਹਾਂ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਜੀ ਦੇ ਅਤੇ ਉਸ ਤੋਂ ਉਪਰੰਤ ਆਪਾਂ ਗੱਲਬਾਤ ਕਰਾਂਗੇ ਇਸ ਥਾਂ ਦੀ ਸੇਵਾ ਨਿਭਾ ਰਹੇ ਸਾਡੇ ਅਤੀ ਸਤਿਕਾਰਯੋਗ ਸਿੰਘ ਸਾਹਿਬਾਨ ਹੈੱਡ ਗ੍ਰੰਥੀ ਗਿਆਨੀ ਹਰਪਾਲ ਸਿੰਘ ਪਾਸਾ।
ਸਭ ਜਗਤ ਕਰੇ ਨਮਸਕਾਰ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ। ਜਗਤ ਕਰੇ ਨਮਸਕਾਰ, ਸਭ ਜਗਤ ਕਰੇ ਨਮਸਕਾਰ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ। ਸਭ ਜਗਤ ਕਰੇ ਨਮਸਕਾਰ, ਸਭ ਜਗਤ ਕਰੇ ਨਮਸਕਾਰ।
ਸਿੰਘ ਸਾਹਿਬ, ਜਦੋਂ ਅਕਸਰ ਇਸ ਸਥਾਨ ਦੀ ਗੱਲ ਹੁੰਦੀ ਹੈ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ, ਗੁਰੂ ਕਾ ਪਿਆਰਾ ਭਾਵੇਂ ਕੋਈ ਵਿਦੇਸ਼ ਦੀ ਧਰਤੀ ਤੇ ਬੈਠਾ, ਭਾਵੇਂ ਦੁਨੀਆ ਦੇ ਕਿਸੇ ਕੋਨੇ 'ਚ ਬੈਠਾ ਹੈ, ਬਟ ਜਦੋਂ ਪੋਹ ਦੀਆਂ ਰਾਤਾਂ ਆਉਂਦੀਆਂ ਨੇ, ਦਸੰਬਰ ਦਾ ਮਹੀਨਾ ਆਰੰਭ ਹੁੰਦਾ ਹੈ ਤੇ ਹਰ ਸਿੱਖ ਦੇ ਅੰਦਰ ਖਿੱਚ ਪੈਦਾ ਹੁੰਦੀ ਹੈ। ਕੀ ਇਹੋ ਜਿਹੀ ਖਿੱਚ ਹੈ, ਕੀ ਸੰਪੂਰਨ ਇਤਿਹਾਸ ਹੈ?
ਸਭ ਤੋਂ ਵੱਡੀ ਗੱਲ ਹੈ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਲਾਲਾਂ ਦੀ ਕਮਾਈ।
ਕਿਉਂਕਿ ਸਿੱਖੀ ਦੇ ਅੰਦਰ ਵਡਿਆਈ ਜਾਤ ਜਾਂ ਜਨਮ ਕਰਕੇ ਨਹੀਂ ਹੈ।
ਜੀ।
ਜੇ ਜਨਮ ਕਰਕੇ ਵਡਿਆਈ ਮਿਲਣੀ ਹੁੰਦੀ ਤੇ ਪ੍ਰਿਥੀ ਚੰਦ ਦਾ ਜਨਮ ਵੀ ਗੁਰੂ ਘਰ ਵਿੱਚ ਹੋਇਆ ਸੀ। ਰਾਮ ਰਾਏ ਧੀਰ ਮੱਲਾਂ ਦਾ ਸੰਬੰਧ ਵੀ ਗੁਰੂ ਨਾਨਕ ਦੇ ਘਰ ਦੇ ਨਾਲ ਜੁੜਿਆ ਰਿਹਾ। ਇੱਥੇ ਮਹਾਨਤਾ ਕਰਮ ਦੀ ਹੈ, ਕਮਾਈ ਦੀ ਹੈ। ਜਿਵੇਂ ਇੱਕ ਸਾਧੂ ਸੰਨਿਆਸੀ ਬਿਹੰਗਮ ਕੋਈ ਫਕੀਰ ਹੱਥ ਵਿੱਚ ਤਸਬੀਹ ਫੜ ਕੇ, ਮਾਲਾ ਫੜ ਕੇ ਤੇ ਉਹ ਮਣਕਿਆਂ ਨੂੰ ਜਰੀਆ ਬਣਾਉਂਦਾ ਕਿ ਮੈਂ ਮਣਕਾ ਫੜਦਾ ਤੇ ਮੈਨੂੰ ਮੇਰਾ ਖੁਦਾ ਭਗਵਾਨ ਰੱਬ ਚੇਤੇ ਆਉਂਦਾ।
ਬਿਲਕੁਲ।
ਇਸੇ ਤਰ੍ਹਾਂ ਹੱਡਾਂ ਨੂੰ ਚੀਰਦੀ ਏ ਸੀਤ ਜਦੋਂ ਸਾਨੂੰ ਸਾਡੇ ਜਿਸਮ ਨੂੰ ਕੰਬਾ ਕਾਂਬਾ ਛੇੜਦੀ ਹੈ ਤੇ ਸਾਡੇ ਵਾਸਤੇ ਸੀਤ ਸਿਮਰਨਾ ਹੈ। ਇਹ ਪੋਹ ਦੀਆਂ ਰਾਤਾਂ, ਇਹ ਜਿਉਂ-ਜਿਉਂ ਸਾਨੂੰ ਅਸੀਂ ਆਪਣੇ ਬੱਚਿਆਂ ਨੂੰ ਘੁੱਟ-ਘੁੱਟ ਕੇ ਗਲ ਨਾਲ ਲਾਉਂਦੇ ਹਾਂ, ਤਿਉਂ-ਤਿਉਂ ਸਾਨੂੰ ਠੰਡਾ ਬੁਰਜ ਚੇਤੇ ਆਉਂਦਾ ਕਿ ਮਾਂ ਗੁਜਰੀ ਜੀ ਨੇ ਕਿਸ ਤਰ੍ਹਾਂ ਉੱਥੇ ਰਾਤਾਂ ਗੁਜ਼ਾਰੀਆਂ ਹੋਣਗੀਆਂ। ਜਿਉਂ-ਜਿਉਂ ਅਸੀਂ ਆਪਣੇ ਬਾਲਾਂ ਦੇ ਮੂੰਹ ਵਿੱਚ ਦੁਨੀਆ ਭਰ ਦੇ ਪਦਾਰਥ ਪਾਉਂਦੇ ਹਾਂ ਤੇ ਸਾਨੂੰ ਯਾਦ ਆਉਂਦਾ ਕਿ ਕਿਵੇਂ ਭੁੱਖਿਆਂ ਰਾਤਾਂ ਕੱਟੀਆਂ ਹੋਣਗੀਆਂ ਗੁਰੂ ਸਾਹਿਬ ਦੇ ਲਾਲਾਂ ਨੇ। ਇਸ ਵਾਸਤੇ ਜਿੱਥੇ ਵੀ ਦੁਨੀਆ 'ਚ ਸਿੱਖ ਵਸਦਾ, ਉਹਦੇ ਅੰਦਰ ਇੱਕ ਹੂਕ ਉੱਠਦੀ ਹੈ, ਉਹਦੇ ਅੰਦਰ ਇੱਕ ਤੜਪ ਪੈਦਾ ਹੁੰਦੀ ਹੈ ਕਿ ਜੇ ਸਰੀਰ ਕਰਕੇ ਨਹੀਂ ਤੇ ਸੁਰਤ ਕਰਕੇ ਹਰ ਸਿੱਖ ਇਸ ਸਥਾਨ ਨਾਲ ਜੁੜਿਆ ਹੋਇਆ।
ਸਿੰਘ ਸਾਹਿਬ, ਤੁਸੀਂ ਲੰਬੇ ਸਮੇਂ ਤੋਂ ਇੱਥੇ ਸੇਵਾ ਕਰ ਰਹੇ ਹੋ। ਜਦੋਂ ਅਸੀਂ ਇਹਨਾਂ ਦਿਨਾਂ ਦੇ ਵਿੱਚ ਇੱਥੇ ਆ ਕੇ ਨਮਸਕਾਰ ਕਰਦੇ ਹਾਂ, ਸਿਜਦੇ ਕਰਦੇ ਹਾਂ, ਹਜ਼ਾਰਾਂ ਦੀ ਗਿਣਤੀ ਵਿੱਚ ਨੌਜਵਾਨ ਵੀ ਆ ਰਹੇ ਹੈ, ਕੋਈ ਤੁਹਾਨੂੰ ਚੇਂਜ ਲੱਗਦੀ ਹੈ? ਅਸੀਂ ਆਧੁਨਿਕ ਯੁੱਗ ਵੱਲ ਬੜਾ ਵੱਧ ਰਹੇ ਹਾਂ, ਬੜੀਆਂ ਸੁੱਖ ਸਹੂਲਤਾਂ ਨੇ, ਪਰ ਜਦੋਂ ਅਸੀਂ ਸਿੱਖ ਇਤਿਹਾਸ ਨੂੰ ਗਹੁ ਨਾਲ ਵਾਚਦੇ ਹਾਂ, ਸਾਡਾ ਨੌਜਵਾਨ ਇੱਥੇ ਆ ਕੇ ਸਿਜਦਾ ਕਰਦਾ, ਕੁਝ ਚੇਂਜ ਆ ਰਹੀ ਹੈ?
ਬਿਲਕੁਲ ਜੀ, ਜਦੋਂ ਇੱਥੇ ਸ਼ੁਰੂਆਤ ਵਿੱਚ ਪੰਦਰਾਂ ਸਾਲ ਪਹਿਲਾਂ ਮੈਂ ਦਰਸ਼ਨ ਕੀਤੇ, ਨੌਜਵਾਨੀ ਦੇ ਅੰਦਰ ਇੱਕ ਪਿਆਰ ਜ਼ਰੂਰ ਸੀ, ਜਜ਼ਬਾ ਨਹੀਂ ਮਰਦਾ, ਪਰ ਜਿਹੜਾ ਵਾਤਾਵਰਨ ਸੀ ਉਹ ਥੋੜ੍ਹੀ ਜਿਹੀ ਮੈਂਟੈਲਿਟੀ ਕਿਤੇ ਨਾ ਕਿਤੇ ਮੇਲੇ ਵੱਲ ਉਲਾਰੂ ਸੀ।
ਜੀ।
ਲਗਾਤਾਰ ਮਿਹਨਤ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪੂਰਨ ਸਹਿਯੋਗ ਨਾਲ ਅਗਵਾਈ ਦੇ ਵਿੱਚ ਜਿਸ ਤਰ੍ਹਾਂ ਲਹਿਰ ਚੱਲੀ ਹੈ, ਔਰ ਖਾਸ ਕਰਕੇ ਸਫਰੇ ਸ਼ਹਾਦਤ ਦੀ ਲਹਿਰ, ਉਹਦੇ ਨਾਲ ਇੱਕ ਯਤਨ ਇਹ ਹੈ ਕਿ ਇਸ ਤੋਂ ਪਹਿਲਾਂ ਕਿ ਲੋਕ ਚੱਲ ਕੇ ਸ਼੍ਰੀ ਫਤਿਹਗੜ੍ਹ ਸਾਹਿਬ ਆਉਣ, ਪੂਰਾ ਵਰਾ ਅਸੀਂ ਚੱਲ ਕੇ ਲੋਕਾਂ ਕੋਲ ਜਾਈਏ।
ਕਿਆ ਬਾਤ।
ਉਹਦੇ ਨਾਲ ਇੱਥੇ ਆਉਣ ਤੋਂ ਪਹਿਲਾਂ ਮੈਂਟਲੀ ਪ੍ਰਿਪੇਅਰ ਹੋ ਜਾਂਦੇ ਸਾਡਾ ਯੂਥ ਕਿ ਜਿੱਥੇ ਅਸੀਂ ਚੱਲੇ ਹਾਂ ਉੱਥੇ ਕਿੰਨੀ ਸੰਜੀਦਗੀ ਨਾਲ ਜਾਣਾ ਹੈ, ਕਿੰਨੀ ਗੰਭੀਰਤਾ ਨਾਲ ਜਾਣਾ ਹੈ, ਉੱਥੇ ਹੋਇਆ ਕੀ ਸੀ। ਸੋ ਇਸ ਯਤਨ ਨੂੰ ਫਲ ਬਹੁਤ ਲੱਗਿਆ। ਠੀਕ ਹੈ, ਸੌ ਪਰਸੈਂਟ ਨਹੀਂ ਕਵਾਂਗੇ, ਕਿਤੇ ਨਾ ਕਿਤੇ ਕਿਤੇ ਸਾਡੀ ਪਹੁੰਚ ਨਹੀਂ ਹੋ ਸਕੀ ਜਾਂ ਕੋਈ ਅਗਿਆਨਤਾ ਦਾ ਕਾਰਨ ਹੋ ਸਕਦਾ, ਕਿਤੇ ਕੋਈ ਮਾਈਨਸ ਇੱਕ ਪਰਸੈਂਟ ਜਿਹੜਾ ਉਹ ਅਜੇ ਬਿਰਤੀ ਜਿਹੜੀ ਆ ਉਹ ਟਿਕਾਓ ਵਿੱਚ ਨਾ ਆਉਂਦੀ ਹੋਵੇ। ਪਰ ਮੋਸਟਲੀ ਜੋ ਅਸੀਂ ਵੇਖ ਰਹੇ ਹਾਂ, ਮੈਂ ਰਾਤ ਉਹਨਾਂ ਚਾਰ ਦਿਨਾਂ ਦੇ ਵਿੱਚ ਅੱਧੀ ਅੱਧੀ ਰਾਤ ਨੂੰ ਯਤਨ ਹੁੰਦਾ ਕਿ ਸਾਰੇ ਫਿਰ ਕੇ ਵੇਖਿਆ ਜਾਏ। ਔਰ ਮੈਂ ਗੁਰੂ ਦੀ ਹਜ਼ੂਰੀ 'ਚ ਦੱਸ ਰਿਹਾ ਕਿ ਨੌਜਵਾਨਾਂ ਨੂੰ ਇਕੱਲਿਆਂ ਬੈਠ ਕੇ ਵਿਰਾਗ ਵਿੱਚ ਰੋਂਦਿਆਂ ਵੇਖਿਆ ਮੈਂ।
ਉਹ ਇੱਕ ਫੀਲਿੰਗ ਹੈ ਤੇ ਫੀਲਿੰਗ ਜਿਉਂਦੇ ਲੋਕਾਂ 'ਚ ਹੀ ਆਉਂਦੀ ਹੈ, ਮੁਰਦਿਆਂ 'ਚ ਨਹੀਂ ਆਉਂਦੀ।
ਬਿਲਕੁਲ ਸਹੀ ਗੱਲ ਹੈ ਸਿੰਘ ਸਾਹਿਬ। ਜਦੋਂ ਅਸੀਂ ਸਾਹਿਬਜ਼ਾਦਿਆਂ ਦੀ ਗੱਲ ਕਰਦੇ ਹਾਂ, ਉਹ ਸੁਨਹਿਰੀ ਇਤਿਹਾਸ, ਕੋਈ ਇਹੋ ਜਿਹੀ ਅੱਖ ਹੋਵੇਗੀ ਜਿਹੜੀ ਨਾ ਰੋਂਦੀ ਹੋਵੇ। ਸਾਡੇ ਅਤੀ ਸਤਿਕਾਰਯੋਗ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰੀ ਜੀ ਨੇ ਉਹ ਕਰ ਵਿਖਾਇਆ ਜੋ ਰਹਿੰਦੀ ਦੁਨੀਆ ਵਿੱਚ ਨਾ ਕਿਤੇ ਹੋ ਸਕਦਾ ਤੇ ਨਾ ਕੋਈ ਕਰ ਸਕਦਾ। ਸਿੰਘ ਸਾਹਿਬ ਜੀ, ਇੱਥੇ ਹੋਰ ਕਿਹੜੇ-ਕਿਹੜੇ ਸਥਾਨ ਨੇ? ਇੱਕ ਤਾਂ ਗੁਰਦੁਆਰਾ ਫਤਿਹਗੜ੍ਹ ਸਾਹਿਬ ਹੈ, ਹੋਰ ਇੱਥੇ ਕਿਹੜੇ ਇਹੋ ਜਿਹੇ ਸਥਾਨ ਨੇ ਜਿਨ੍ਹਾਂ ਦੇ ਵਿੱਚ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰੀ ਜੀ ਦਾ ਆਪਣਾ ਪਿਆਰ ਬੋਲਦਾ ਹੈ?
ਸਭ ਤੋਂ ਪਹਿਲਾਂ ਤੇ ਇਸ ਸ਼ਹਿਰ ਦੀ ਐਂਟਰੀ ਸੀ ਜਿਹੜੀ ਉਸ ਵੇਲੇ, ਇਹ ਸਾਰਾ ਜਿਹੜਾ ਏਰੀਆ ਇੱਕ ਕਿਲੇ ਦੇ ਇੱਕ ਵਲਗਣ ਦੇ ਵਿੱਚ ਸੀ।
ਜੀ ਜੀ
ਵਿੱਚੇ ਠੰਡਾ ਬੁਰਜ, ਵਿੱਚ ਇਹ ਸਥਾਨ, ਵਿੱਚ ਖੱਬੇ ਪਾਸੇ ਇੱਕ ਥੇ ਹੈ। ਇਹ ਸਾਰੀ ਇੱਕ ਵਲਗਣ ਸੀ। ਇਹਦੇ ਚਾਰੇ ਪਾਸੇ ਦੀਵਾਰ ਸੀ, ਕੋਲੋਂ ਦੀ ਨਦੀ ਵਗਦੀ ਸੀ। ਉਸ ਨਦੀ ਦਾ ਨਾਂ ਸੀ ਹੰਸਲਾ ਨਦੀ। ਇਸ ਕਿਲੇ ਦੀ ਫਸੀਲ ਉੱਤੇ ਜਦੋਂ ਕੋਤਵਾਲੀ ਤੋਂ ਮੋਰਿੰਡੇ ਜਿੱਥੋਂ ਜਿੱਥੇ ਕੈਦ ਕਰਵਾ ਕੇ ਗੰਗੂ ਲੈ ਕੇ ਜਾਂਦਾ ਸਾਹਿਬਜ਼ਾਦਿਆਂ ਨੂੰ, ਅੱਠ ਪੋਹ ਦੀ ਰਾਤ ਨੂੰ ਸਾਹਿਬਜ਼ਾਦੇ ਗੰਗੂ ਦੇ ਘਰ ਸਹੇੜੀ ਠਹਿਰਦੇ ਆ, ਜਿੱਥੋਂ ਕੈਦ ਕਰਵਾ ਕੇ ਨੌ ਪੋਹ ਨੂੰ ਗੰਗੂ ਸਾਹਿਬਜ਼ਾਦਿਆਂ ਨੂੰ ਕੋਤਵਾਲੀ ਮੋਰਿੰਡੇ ਪਹੁੰਚਾਉਂਦਾ ਤੇ ਦਸ ਪੋਹ ਨੂੰ ਸਾਹਿਬਜ਼ਾਦੇ ਮਾਤਾ ਜੀ ਸਮੇਤ ਇੱਥੇ ਪਹੁੰਚਦੇ ਆ।
ਜੀ,
ਜਿਹੜਾ ਪੱਚੀ ਦਸੰਬਰ ਦਾ ਦਿਨ ਆ ਦਸ ਪੋਹ ਦਾ, ਜਿਹਦਾ ਖਾਸ ਕਰਕੇ ਸਾਰੇ ਸਿੱਖ ਵੀਰਾਂ ਨੂੰ ਮੈਂ ਖਾਸ ਕਰਕੇ ਬੇਨਤੀ ਕਰਦਾ ਕਿ ਆਪਣੇ ਬਾਲਾਂ ਨੂੰ ਅਸੀਂ ਦੱਸਣਾ ਕਿ ਪੱਚੀ ਦਸੰਬਰ ਦਾ ਦਿਹਾੜਾ, ਠੀਕ ਹੈ, ਹਰ ਕੌਮ ਦਾ ਆਪਣਾ ਕਲਚਰ ਹੁੰਦਾ ਤੇ ਸਭ ਨੂੰ ਆਜ਼ਾਦੀ ਹੈ ਕਿ ਉਹ ਆਪਣੇ ਕਲਚਰ ਦੀ ਗੱਲ ਕਰਦੇ ਆ, ਆਪਣੇ ਸੱਭਿਆਚਾਰ ਦੀ ਗੱਲ ਕਰਦੇ ਆ। ਤੇ ਆਪਣੇ ਬੱਚਿਆਂ ਨੂੰ ਅਸੀਂ ਇਹ ਬਹੁਤ ਜ਼ਰੂਰੀ ਦੱਸਣਾ ਕਿ ਪੱਚੀ ਦਸੰਬਰ ਵਾਲੇ ਦਿਨ ਸਤਿਗੁਰੂ ਜੀ ਦੇ ਲਾਲ ਠੰਡੇ ਬੁਰਜ ਦੇ ਅੰਦਰ ਕੈਦ ਹੋਏ ਸੀ। ਪਹਿਲਾਂ ਰਾਤ ਰੁਕਿਆ, ਰਾਤ ਸਾਹਿਬ ਜਿਹਨੂੰ ਅਸੀਂ ਕਹਿੰਦੇ ਆ, ਉਹ ਦਸ ਪੋਹ ਦਾ ਦਿਨ ਪੱਚੀ ਦਸੰਬਰ ਨਾ ਭੁੱਲੇ। ਇੱਕ ਖਾਸ ਮੁਹਿੰਮ ਸ਼ੁਰੂ ਕੀਤੀ ਗਈ ਹੈ ਤਾਂ ਕਿ ਸਿੱਖ ਸੰਗਤਾਂ ਤੱਕ ਸੁਨੇਹਾ ਜਾ ਸਕੇ ਕਿ ਅਸੀਂ ਆਪਣੇ ਬੱਚਿਆਂ ਨੂੰ ਦੱਸੀਏ ਕਿ ਅੱਜ ਕੇਵਲ ਟੌਫੀਆਂ ਵੰਡਣ ਵਾਲੀ ਉਹ ਛੁੱਟੀ ਨਹੀਂ ਹੈ, ਬਲਕਿ ਸਾਹਿਬਜ਼ਾਦਿਆਂ ਨੂੰ ਯਾਦ ਕਰਨ ਦਾ ਦਿਨ ਹੈ।
ਇਤਿਹਾਸ ਦਾ ਵੱਡਾ ਦਿਨ ਕਹਿ ਸਕਦੇ ਹਾਂ, ਸਾਹਿਬਜ਼ਾਦਿਆਂ ਤੋਂ ਪਿਆਰ ਕਰਨ ਵਾਲਾ ਦਿਨ ਕਹਿ ਸਕਦੇ ਹਾਂ,
ਬਿਲਕੁਲ ਬਿਲਕੁਲ, ਬਹੁਤ ਵਧੀਆ ਸ਼ਬਦ ਤੁਸੀਂ ਵਰਤਿਆ, ਸਿੱਖ ਇਤਿਹਾਸ ਦਾ ਵੱਡਾ ਦਿਨ।
ਵੱਡਾ ਦਿਨ।
ਭੂਗੋਲਿਕ ਸਥਿਤੀ ਦੇ ਅਨੁਸਾਰ ਸਭ ਤੋਂ ਛੋਟੇ ਦਿਨ ਨੇ, ਪਰ ਦੁਨੀਆ ਦੇ ਇਤਿਹਾਸ ਵਿੱਚ ਇਦਾਂ ਨਹੀਂ ਹੋਇਆ ਕਿ ਨੌ ਤੇ ਸੱਤ ਸਾਲ ਦੇ ਬਾਲ ਅੱਸੀਆਂ ਨੱਬਿਆਂ ਨੂੰ ਢੁੱਕੇ ਮਾਂ ਗੁਜਰੀ ਜੀ ਧਰਮ ਦੀਆਂ ਨੀਹਾਂ ਪੱਕੀਆਂ ਕਰਨ ਵਾਸਤੇ ਜ਼ੁਲਮੋ ਸਿਤਮ ਆਪਣੇ ਪਿੰਡੇ ਤੇ ਹੰਢਾਉਂਦੇ ਹੋਏ ਠੰਡੇ ਬੁਰਜ ਦੇ ਅੰਦਰ ਕੈਦ ਹੋਏ।
ਜੀ
ਉਹ ਠੰਡਾ ਬੁਰਜ ਜਿਹੜਾ ਉਹ ਦੂਸਰੀ ਨਿਸ਼ਾਨੀ ਰਾਤ ਸਾਹਿਬ ਤੋਂ ਬਾਅਦ।
ਜੀ
ਇਹ ਜਿਸ ਸਥਾਨ ਤੇ ਅਸੀਂ ਖੜੇ ਹਾਂ, ਇਸ ਬਾਰੇ ਮੈਂ ਜ਼ਰੂਰੀ ਕਹਿਣਾ ਚਾਹਾਂਗਾ ਸੰਗਤ ਜੀ ਕਿ ਇਸ ਸਥਾਨ ਤੇ ਨਾ ਦੋ ਜਗ੍ਹਾ ਬਣੀਆਂ ਹੋਈਆਂ, ਇੱਕ ਉੱਪਰ ਆਪਾਂ ਦਰਸ਼ਨ ਕਰ ਰਹੇ ਹਾਂ ਇਸ ਸਥਾਨ ਦੇ, ਇੱਕ ਪੌੜੀਆਂ ਉੱਤਰ ਕੇ ਹੇਠਾਂ ਜਾਣਾ। ਸਿੱਖ ਸੰਗਤ ਉਹਨੂੰ ਭੋਰਾ ਸਾਹਿਬ ਕਹਿੰਦੀ ਹੈ, ਪਰ ਭੋਰੇ ਦਾ ਕਨਸੈਪਟ ਨਹੀਂ ਹੈ। ਭੋਰਾ ਹੁੰਦਾ ਜ਼ਮੀਨ ਦੋਜ਼ ਖੁਦਾਈ ਕਰਕੇ ਬਣਾਈ ਹੋਈ ਜਗ੍ਹਾ।
ਜੀ
ਬੇਸਿਕਲੀ ਇਹ ਜਿਹੜੀ ਜਗ੍ਹਾ ਜਿੱਥੇ ਅਸੀਂ ਪੌੜੀਆਂ ਥੱਲੇ ਉਤਰਨਾ, ਇਹ ਗਰਾਊਂਡ ਲੈਵਲ ਦੀ ਜਗ੍ਹਾ। ਇਹ ਜਿੱਥੇ ਅਸੀਂ ਖੜੇ ਹਾਂ, ਜਿੱਥੇ ਇਸ ਵੇਲੇ ਇਹ ਟਿੱਬਾ ਕਿਉਂ ਬਣ ਗਿਆ? ਕਿਉਂਕਿ ਸਿੱਖ ਯੋਧਿਆਂ ਨੇ ਬਾਬਾ ਬੰਦਾ ਸਿੰਘ ਬਹਾਦਰ ਦੀ ਅਗਵਾਈ ਦੇ ਵਿੱਚ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਮਹਿਜ ਪੰਜ ਸਾਲ ਬਾਅਦ, ਜਦੋਂ ਸਤਾਰਾਂ ਸੌ ਚਾਰ ਸਾਰਾ ਗੁਜ਼ਰ ਗਿਆ, ਦਸੰਬਰ ਦੀ ਆਪਾਂ ਅਠਾਈ ਤਰੀਕ ਨੂੰ ਸ਼ਹੀਦੀ ਦਿਹਾੜਾ ਮਨਾਉਂਦੇ ਹਾਂ ਤੇ ਗਿਣਤੀ ਪੰਜ ਤੋਂ ਸ਼ੁਰੂ ਕਰ ਸਕਦੇ ਹਾਂ।
ਬਿਲਕੁਲ ਜੀ।
ਇੱਥੇ ਵਜ਼ੀਦਾ ਹਾਕਮ ਖੜ ਕੇ ਕਹਿੰਦਾ ਕਿ ਸਿੱਖੀ ਮੁਕਾ ਦਿੱਤੀ ਗਈ ਹੈ, ਤੇ ਸਤਾਰਾਂ ਸੌ ਪੰਜ ਤੋਂ ਜੇ ਗਿਣਤੀ ਕਰੀਏ ਤੇ ਸਤਾਰਾਂ ਸੌ ਦਸ ਬਾਰਾਂ ਮਈ ਨੂੰ ਵਜ਼ੀਦੇ ਨੂੰ ਸੋਧ ਕੇ ਜ਼ੁਲਮੀ ਰਾਜ ਦੀਆਂ ਜੜ੍ਹਾਂ ਪੁੱਟ ਕੇ, ਇਹ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਹੀ ਕਰਿਸ਼ਮਾ ਸੀ ਕਿ ਇੱਥੇ ਖਾਲਸਾ ਰਾਜ ਦੀ ਸਥਾਪਨਾ ਹੁੰਦੀ ਹੈ। ਇਹ ਜ਼ੁਲਮੀ ਰਾਜ ਦੇ ਕਿੰਗਰੇ ਇੱਥੇ ਜਿਹੜੇ ਆ ਉਹ ਜ਼ਮੀਨ ਦੋਜ਼ ਕਰ ਦਿੱਤੇ ਜਾਂਦੇ ਆ।
ਜੀ ਬਿਲਕੁਲ, ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਬੜੇ ਸੋਹਣੇ ਢੰਗ ਦੇ ਨਾਲ ਵਿਸਥਾਰ ਵਿੱਚ ਸਾਡੇ ਅਤੀ ਸਤਿਕਾਰਯੋਗ ਸਿੰਘ ਸਾਹਿਬਾਨ ਗਿਆਨੀ ਹਰਪਾਲ ਸਿੰਘ ਨੇ ਸਾਨੂੰ ਇਸ ਪਾਵਨ ਪਵਿੱਤਰ ਧਰਤੀ ਦਾ ਇਤਿਹਾਸ ਦੱਸਿਆ। ਸੋ ਹੁਣ ਬੇਨਤੀ ਕਰਾਂਗੇ, ਸਾਨੂੰ ਉਸ ਸਥਾਨ ਤੇ ਵੀ ਲੈ ਕੇ ਜਾਓ ਅਤੇ ਉੱਥੇ ਜਿਹੜਾ ਪ੍ਰਕਾਸ਼ ਕੀਤਾ ਜਾਂਦਾ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਨ੍ਹਾਂ ਨੂੰ ਕਿ ਨੀਹਾਂ ਕਿਹਾ ਜਾਂਦਾ, ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣ ਕੇ ਸ਼ਹੀਦ ਕੀਤਾ ਗਿਆ। ਆਓ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਆਪਾਂ ਉੱਥੇ ਜਾ ਕੇ ਉਹਨਾਂ ਨੀਹਾਂ ਦੇ ਦਰਸ਼ਨ ਕਰਦੇ ਹਾਂ।
ਅਬ ਕੈਸੇ ਮਰੋ, ਕੈਸੇ ਮਰੋ, ਅਬ ਕੈਸੇ ਮਰੋ, ਕੈਸੇ ਮਰੋ। ਮਰਨ ਮਨ ਮਾਨਿਆ, ਮਰਨ ਮਨ ਮਾਨਿਆ, ਮਰਨ ਮਨ ਮਾਨ।
ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੇ ਕਾਓ, ਖੇਤ ਜੋ ਮਾਂਡਿਓ ਸੂਰਮਾ ਅਬ ਜੂਝਨ ਕੋ ਦਾਓ। ਹੁਣ ਅਸੀਂ ਪਹੁੰਚੇ ਹਾਂ ਸਿੰਘ ਸਾਹਿਬ ਦੇ ਨਾਲ ਗੁਰਦੁਆਰਾ ਭੋਰਾ ਸਾਹਿਬ ਦੇ ਵਿੱਚ, ਜਿੱਥੇ ਸਾਹਿਬਜ਼ਾਦੇ ਨੂੰ ਨੀਹਾਂ 'ਚ ਖੜਾ ਕਰਕੇ ਸ਼ਹੀਦ ਕੀਤਾ ਗਿਆ। ਇਸ ਪਾਵਨ ਪਵਿੱਤਰ ਸਥਾਨ ਤੇ ਹਜ਼ਾਰਾਂ ਦੀ ਗਿਣਤੀ 'ਚ ਲੋਕ ਆ ਕੇ ਨਤਮਸਤਕ ਹੁੰਦੇ ਨੇ। ਇਸ ਪਾਵਨ ਪਵਿੱਤਰ ਸਥਾਨ ਦੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਦੀ ਮਰਿਆਦਾ ਕੀ ਹੈ ਅਤੇ ਇਹ ਸਥਾਨ ਕਿਵੇਂ ਸਿੱਖ ਸੰਗਤ ਦੇ ਵਿੱਚ ਪ੍ਰਚਲਿਤ ਹੋਇਆ, ਇਹਦੇ ਬਾਰੇ ਅਸੀਂ ਗੱਲਬਾਤ ਕਰਾਂਗੇ ਸਿੰਘ ਸਾਹਿਬ ਦੇ ਨਾਲ। ਕੀ ਇਤਿਹਾਸ ਬੋਲਦਾ ਇਸ ਸਥਾਨ ਦਾ?
ਇਹ ਸਥਾਨ ਜਿੱਥੇ ਬੈਠੇ ਆ ਇਸ ਵੇਲੇ, ਸ਼ਹੀਦੀ ਸਥਾਨ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ। ਠੰਡੇ ਬੁਰਜ ਤੋਂ ਮਾਂ ਜੀ ਦੇ ਕੋਲੋਂ ਵੱਖ ਕਰਕੇ ਸਾਹਿਬਜ਼ਾਦਿਆਂ ਨੂੰ ਇਸ ਖੁੱਲ੍ਹੇ ਵਲਗਣ ਦੇ ਵਿੱਚ ਸਾਹਿਬਜ਼ਾਦਿਆਂ ਨੂੰ ਲਿਆਂਦਾ ਜਾਂਦਾ ਸੀ। ਇਹ ਕਿਲ੍ਹੇ ਦੀ ਇੱਕ ਚਾਰ ਦੁਆਰੀ ਸੀ, ਚਾਰੇ ਪਾਸੇ ਕੰਧ ਸੀ। ਇਸ ਵਿਹੜੇ ਦੇ ਵਿੱਚ ਹੀ ਸਭਾ ਲੱਗਦੀ ਸੀ। ਪਰ ਇਸ ਸਥਾਨ ਤੇ ਸ਼ਹੀਦੀ ਜਦੋਂ ਸਾਹਿਬਜ਼ਾਦਿਆਂ ਦੀ ਹੁੰਦੀ ਹੈ, ਤਾਂ ਮੈਂ ਇਹ ਦੱਸਣਾ ਚਾਹੁੰਦਾ ਫਿਰ ਦੁਬਾਰਾ ਕਿ ਇਹ ਅਸਲ 'ਚ ਨੀਵਾਂ ਨਹੀਂ ਸੀ। ਜਦੋਂ ਸਿੰਘਾਂ ਨੇ ਮਲਬਾ ਢਾਇਆ, ਇਹ ਜ਼ੁਲਮੀ ਰਾਜ ਦੇ ਕਿੰਗਰੇ ਢਾਏ, ਟਿੱਬਾ ਉੱਚਾ ਹੋਇਆ ਤੇ ਉਹ ਸਥਾਨ ਬਾਅਦ ਵਿੱਚ ਇਹਨੂੰ ਖੋਜਿਆ ਗਿਆ। ਪਹਿਲਾਂ ਤੇ ਹਕੂਮਤ ਨੇ ਜਿਨ੍ਹਾਂ ਨੇ ਸਾਹਿਬਜ਼ਾਦਿਆਂ ਨੂੰ ਖਤਮ ਕਰਨ ਦਾ ਯਤਨ ਕੀਤਾ, ਉਹ ਕਦੀ ਵੀ ਉਹਨਾਂ ਦੀਆਂ ਨਿਸ਼ਾਨੀਆਂ ਨਹੀਂ ਸਾਂਭਣਗੇ।
ਉਹਨਾਂ ਨੇ ਨਿਸ਼ਾਨੀਆਂ ਨਹੀਂ ਸਾਂਭੀਆਂ, ਪਰ ਨਾਲ ਹੀ ਸਿਰਫ ਵਕਫਾ ਤੇ ਪੰਜ ਸਾਲ ਦਾ ਸੀ, ਇੱਥੇ ਸਿੱਖ ਰਾਜ ਸਥਾਪਿਤ ਹੋ ਗਿਆ। ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਇਸ ਸਥਾਨ ਨੂੰ ਲੱਭ ਕੇ ਨਿਸ਼ਾਨਦੇਹੀ ਕਰਕੇ, ਪੰਜ ਸਾਲ ਕੋਈ ਬਹੁਤਾ ਨਹੀਂ ਹੁੰਦਾ, ਸਭ ਨੂੰ ਪਤਾ ਸੀ, ਸਭ ਇੱਥੇ ਵਸ ਰਹੇ ਸੀ। ਸੋ ਇੱਥੇ ਯਾਦਗਾਰ ਸਥਾਪਿਤ ਕੀਤੀ। ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਸ਼ਹਾਦਤ ਤੋਂ ਬਾਅਦ ਇੱਥੇ ਜੈਨ ਖਾਂ ਹਾਕਮ ਆਉਂਦਾ, ਉਹਨੇ ਜ਼ੁਲਮ ਦੀ ਇੰਤਹਾ ਕਰ ਦਿੱਤੀ। ਫਿਰ ਇਸ ਸਥਾਨ ਨੂੰ ਜੱਸਾ ਸਿੰਘ ਆਹਲੂਵਾਲੀਆ ਨੇ ਸਥਾਪਿਤ ਕੀਤਾ। ਫਿਰ ਮੁਗਲਾਂ ਦਾ ਜ਼ੋਰ ਚੱਲਿਆ, ਸਿੱਖ ਰਿਆਸਤਾਂ ਦਾ ਸਮਾਂ ਆਉਂਦਾ। ਫਿਰ ਇਸ ਸਥਾਨ ਦੀ ਜਿਹੜੀ ਢੂੰਡ ਮੁਕੰਮਲ ਰੂਪ 'ਚ ਜੋ ਇੱਥੋਂ ਅਸੀਂ ਸੀਨਾ ਬਸੀਨਾ ਬਜ਼ੁਰਗਾਂ ਕੋਲੋਂ ਸੁਣਦੇ, ਜਿਨ੍ਹਾਂ ਨੇ ਹੱਥੀਂ ਸੇਵਾ ਕੀਤੀ, ਬਾਬਾ ਜੈਮਲ ਸਿੰਘ ਜੀ ਭੂਰੀ ਵਾਲੇ, ਉਹਨਾਂ ਜਿਹੜੇ ਕਾਰ ਸੇਵਾ ਵਾਲੇ ਮਹਾਂਪੁਰਖ ਨੇ, ਉਹਨਾਂ ਨੇ ਜਦੋਂ ਸੇਵਾ ਕਰਾਈ ਉਦੋਂ ਇਸ ਸਥਾਨ ਨੂੰ ਮੁਕੰਮਲ ਰੂਪ ਵਿੱਚ ਸੰਗਤ ਦੇ ਸਾਹਮਣੇ ਜਿਸ ਰੂਪ 'ਚ ਅੱਜ ਅਸੀਂ ਵੇਖ ਰਹੇ ਹਾਂ, ਉਦੋਂ ਥੜਾ ਜਿਹੜਾ ਸਾਹਮਣੇ ਥੜਾ ਸਾਹਿਬ ਹੈ ਤੇ ਇਹ ਇਹ ਇਸ ਰੂਪ ਵਿੱਚ ਜਿਹੜੀ ਦੀਵਾਰ ਮਿਲੀ ਸੀ। ਸੋ ਇਹਦੀ ਖੁਦਾਈ ਪੂਰੀ ਤਰ੍ਹਾਂ ਕਰਕੇ, ਪੂਰੀ ਤਰ੍ਹਾਂ ਇਹਨੂੰ ਸੁਰੱਖਿਅਤ ਕਰਕੇ ਜਿਹੜੀ ਬਿਲਡਿੰਗ ਵੇਖ ਰਹੇ ਹਾਂ, ਬਾਬਾ ਜੈਮਲ ਸਿੰਘ ਜੀ ਭੂਰੀ ਵਾਲਿਆਂ ਨੇ ਨਿਰਮਾਣ ਇਹਦਾ ਕਰਵਾਇਆ। ਫਿਰ ਇਸ ਸਥਾਨ ਨੂੰ ਸਿੱਖ ਸੰਗਤਾਂ ਦੇ ਸਪੁਰਦ ਕੀਤਾ ਗਿਆ, ਜਿਹਨੂੰ ਅੱਜ ਸਾਰਾ ਪੰਥ ਲੱਖਾਂ ਦੀ ਗਿਣਤੀ 'ਚ ਆ ਕੇ ਨਮਸਕਾਰ ਕਰ ਰਿਹਾ। ਸੋ ਇਹ ਉਹ ਜਗ੍ਹਾ ਹੈ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਪ੍ਰਕਾਸ਼ਮਾਨ ਨੇ, ਪਾਲਕੀ ਸਾਹਿਬ ਜਿੱਥੇ ਸੁਸ਼ੋਭਿਤ ਹੈ, ਜਿਸ ਜਗ੍ਹਾ ਦੇ ਉੱਤੇ ਨੌ ਤੇ ਸੱਤ ਸਾਲ ਦੀਆਂ ਜਿੰਦਾਂ ਧੰਨ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਨੂੰ ਖੜ੍ਹਿਆਂ ਕਰਕੇ ਕੰਧ ਉਸਾਰੀ ਗਈ, ਕੰਧ ਨੂੰ ਬੰਦ ਕਰ ਦਿੱਤਾ ਗਿਆ। ਜਬ ਦੀਵਾਰੇ ਦਬਾਓ ਸੇ ਹਬਸੇ ਦਮ ਹੁਆ, ਦੌਰਾਨੇ ਖੂਨ ਰੁਕਨੇ ਲੱਗਾ ਔਰ ਸਾਂਸ ਕਮ ਹੁਆ। ਜਦੋਂ ਦੀਵਾਰ ਦਾ ਦਬਾਓ ਉੱਚਾ ਵਧਿਆ ਤੇ ਜੋ ਅੱਲਾ ਯਾਰ ਖਾਂ ਜੋਗੀ ਲਿਖਦੇ ਆ ਕਿ ਕੁਦਰਤੀ ਅਸੋਲ ਦੀਆਂ ਜਿੰਦਾਂ ਫੇਫੜੇ ਲਰਜ ਉੱਠੇ ਹੋਣਗੇ, ਖੂਨ ਦਾ ਸਰਕਲ ਮੱਧਮ ਹੋ ਗਿਆ, ਦਿਲ ਦੀ ਧੜਕਣ ਮੱਧਮ ਹੋ ਗਈ, ਸਾਹਿਬਜ਼ਾਦੇ ਬੇਹੋਸ਼ ਹੋ ਗਏ। ਸੋ ਫਿਰ ਇਹ ਜ਼ਿਕਰ ਆਉਂਦਾ ਇਤਿਹਾਸ 'ਚ ਕਿ ਸਾਹਿਬਜ਼ਾਦਿਆਂ ਨੂੰ ਫਿਰ ਦੀਵਾਰ 'ਚੋਂ ਕੱਢ ਕੇ ਤਲੀਆਂ ਝੱਸ ਝੱਸ ਕੇ ਹੋਸ਼ ਵਿੱਚ ਲਿਆ ਕੇ ਫਿਰ ਪੁੱਛਿਆ ਗਿਆ ਕਿ ਦੋਨਾਂ 'ਚੋਂ ਇੱਕ ਚੁਣਨਾ ਹੈ, ਆਪਸ਼ਨ ਸਾਹਮਣੇ ਹੈ, ਜਾਂ ਤੇ ਸੁੱਖਾਂ ਭਰੀ ਜ਼ਿੰਦਗੀ ਲੈ ਲਓ ਜਾਂ ਭਿਆਨਕ ਮੌਤ। ਪਰ ਸਿਦਕ ਤੇ ਪਹਿਰਾ ਦੇਣ ਵਾਲੇ ਗੁਰੂ ਕੇ ਲਾਲਾਂ ਨੇ ਮੌਤ ਨੂੰ ਕਬੂਲ ਕੀਤਾ, ਭਿਆਨਕ ਮੌਤ ਨੂੰ ਕਬੂਲ ਕੀਤਾ, ਸਿਦਕ ਤੋਂ ਨਾ ਹਾਰੇ, ਧਰਮ ਨਾ ਤਿਆਗਿਆ। ਸੁਰਤ ਦੀਆਂ ਅੱਖਾਂ ਨਾਲ ਜਦੋਂ ਅਸੀਂ ਵੇਖਦੇ ਹਾਂ ਤੇ ਇਸੇ ਧਰਤੀ ਉੱਤੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਲਾਲਾਂ ਦੇ ਖੂਨ ਵਿੱਚ ਲੱਥ-ਪੱਥ ਪਵਿੱਤਰ ਸਰੀਰ ਉਸ ਵੇਲੇ ਪਏ ਸੀ। ਤੇ ਉਸ ਵਕਤ ਦੇ ਲਿਖਾਰੀ ਨਾਲ ਜਿਹੜੇ ਤੁਰੇ ਸਨ ਅਨੰਦਪੁਰ ਸਾਹਿਬ, ਜਿਹੜੇ ਨਾਲ ਰਹਿੰਦੇ ਸੀ, ਭਾਈ ਦੁੰਨਾ ਸਿੰਘ ਹੰਡੂਰੀਆ, ਜਿਨ੍ਹਾਂ ਨੇ ਗਾਥਾ ਲਿਖੀ ਕਥਾ ਗੁਰੂ ਕੇ ਸੁਤਨ ਕੀ, ਉਹ ਲਿਖਦੇ ਆ ਕਿ ਬਾਬਾ ਜ਼ੋਰਾਵਰ ਸਿੰਘ ਜੀ ਦੇ ਗਹਿਰਾ ਫੱਟ ਲੱਗਿਆ, ਉਹਨਾਂ ਦੇ ਪ੍ਰਾਣ ਛੇਤੀ ਨਿਕਲ ਗਏ ਸੀ ਤੇ ਬਾਬਾ ਫਤਿਹ ਸਿੰਘ ਜੀ ਦੇ ਚਰਨ ਦਸ ਬਾਰਾਂ ਮਿੰਟ ਇੱਦਾਂ ਹਿੱਲਦੇ ਰਹੇ ਤੇ ਫਿਰ ਹੌਲੀ ਹੌਲੀ ਸਰੀਰ ਠੰਡਾ ਹੋਇਆ।
ਉਹਨਾਂ ਦੀ ਲਿਖਤ ਹੈ, ਫ ਜੋਰਾਵਰ ਸਿੰਘ ਕੇ ਪ੍ਰਾਨ ਖੰਡੇ ਸੇ ਬੇਗ ਛੁੱਟ ਗਏ, ਫਤਿਹ ਸਿੰਘ ਆਦ ਘੜੀ ਚਰਨ ਮਾਰਤ ਪਏ। ਫਿਰ ਹੌਲੀ ਹੌਲੀ ਸਰੀਰ ਸ਼ਾਂਤ ਹੋਇਆ ਤੇ ਜਦੋਂ ਇੱਥੇ ਆ ਕੇ ਸਿੱਖ ਦੋ ਘੜੀਆਂ ਚੌਂਕੜਾ ਲਾ ਕੇ ਬੜੇ ਸਹਿਜ ਨਾਲ ਅਨੁਭਵ ਕਰਦਾ ਕਿ ਉਹ ਮੰਜ਼ਰ ਕੈਸਾ ਹੋਏਗਾ। ਤੇ ਜਦੋਂ ਕਦੀ ਮੈਂ ਪਹਿਲੀ ਵਾਰ ਇੱਥੇ ਆਇਆ ਸੀ, ਮੈਂ ਸੁਰਤ ਵਿੱਚ ਇੱਕ ਕਲਪਨਾ ਲਿਆਂਦੀ, ਇਮੇਜਨ ਕੀਤਾ ਕਿ ਜੇ ਮੇਰੇ ਬੱਚਿਆਂ ਦੇ ਸਰੀਰ ਇੱਥੇ ਇੱਦਾਂ ਹੋਣ, ਤੇ ਰੂਹ ਕੰਬ ਗਈ ਤੇ ਮਹਿਸੂਸ ਹੋਇਆ ਕਿ ਮੇਰੇ ਸਤਿਗੁਰੂ ਜੀ ਨੇ ਕਿੱਦਾਂ ਜਰਿਆ ਹੋਏਗਾ ਸਾਰਾ ਕੁਝ। ਸੋ ਇਹ ਉਹ ਸਥਾਨ ਹੈ ਜਿੱਥੇ ਚਰਨ ਟਿਕੇ ਮੇਰੇ ਸਤਿਗੁਰੂ ਜੀ ਦੇ ਲਾਲਾਂ ਦੇ, ਜਿੱਥੇ ਇਹ ਉਹ ਨੀਂਹ ਜਿਹਨੇ ਧਰਮ ਦੀ ਨੀਂਹ ਨੂੰ, ਸਿੱਖੀ ਦੀ ਨੀਂਹ ਨੂੰ ਪੱਕਿਆਂ ਕੀਤਾ, ਖਾਲਸੀ ਸ਼ਾਨੋ ਸ਼ੌਕਤ, ਖਾਲਸੀ ਮਹਿਲ ਮੁਨਾਰੇ ਉੱਚੇ ਕੀਤੇ ਆਪਣੇ ਸੀਸ ਲਾ ਕੇ ਧੰਨ ਗੁਰੂ ਗੋਬਿੰਦ ਸਿੰਘ ਦੇ ਲਾਲਾਂ ਨੇ, ਜਿਹਦੇ ਅੱਜ ਪੰਥ ਦਰਸ਼ਨ ਕਰ ਰਿਹਾ।
ਜੀ ਬਿਲਕੁਲ, ਅਸੀਂ ਅਕਸਰ ਗੁਰਬਾਣੀ ਦਾ ਬੋਲ ਪੜ੍ਹਦੇ ਹਾਂ, ਜੋ ਤੋ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਨ ਨਾ ਕੀਜੈ। ਗੁਰਬਾਣੀ ਸਾਨੂੰ ਬਹੁਤ ਕੁਝ ਸਿਖਾਉਂਦੀ ਹੈ। ਮੈਂ ਸਮੂਹ ਸੰਗਤਾਂ ਚਰਨਾਂ 'ਚ ਬੇਨਤੀ ਕਰਾਂਗਾ, ਉਹ ਸਾਹਿਬਜ਼ਾਦਿਆਂ ਦੇ ਅਖੀਰਲੇ ਬੋਲ ਜਿਨ੍ਹਾਂ ਵਿਦਵਾਨਾਂ ਨੇ ਆਪਣੀ ਕਲਮ ਨਾਲ ਲਿਖੇ ਨੇ, ਸਾਹਿਬਜ਼ਾਦਿਆਂ ਦੇ ਮੂੰਹ ਚੋਂ ਕਢਾਏ ਨੇ, ਹਮ ਜਾਨ ਦੇ ਕੇ ਔਰੋਂ ਕੀ ਜਾਨ ਬਚਾ ਚਲੇ, ਸਿੱਖੀ ਕੀ ਨੀਂਵ ਹਮ ਸਰੋਂ ਪੇ ਉਠਾ ਚਲੇ, ਗੁਰਿਆਈ ਕਾ ਕਿੱਸਾ ਹਮ ਜਹਾਂ ਪੇ ਬਣਾ ਚਲੇ, ਸਿੰਘੋਂ ਕੀ ਸਲਤਨਤ ਕਾ ਹਮ ਪੌਦਾ ਲਗਾ ਚਲੇ। ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਇਹ ਪਾਵਨ ਪਵਿੱਤਰ ਸਥਾਨ ਹੈ ਗੁਰਦੁਆਰਾ ਸ਼੍ਰੀ ਭੋਰਾ ਸਾਹਿਬ। ਹੱਥ ਜੋੜ ਕੇ ਬੇਨਤੀ ਹੈ, ਅਸੀਂ ਆਪਣੇ ਬੱਚਿਆਂ ਨੂੰ ਵਧੀਆ ਮੁਲਕਾਂ ਵਿੱਚ ਲੈ ਕੇ ਜਾਂਦੇ ਹਾਂ, ਪਰ ਜਦੋਂ ਅਸੀਂ ਪੰਥ ਦੀ ਗੱਲ ਕਰਦੇ ਹਾਂ, ਇਹ ਸਾਡਾ ਵਿਰਾਸਤੀ ਚਿੰਨ੍ਹ ਹੈ, ਇਹ ਸਾਡਾ ਉਹ ਪਾਵਨ ਪਵਿੱਤਰ ਮੁਕੱਦਸ ਸਥਾਨ ਹੈ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦਾ ਜਿੱਥੇ ਖੂਨ ਡੁੱਲਿਆ ਹੈ। ਕੋਸ਼ਿਸ਼ ਕਰਿਓ ਆਪਣੇ ਬੱਚਿਆਂ ਨੂੰ ਇਸ ਪਾਵਨ ਪਵਿੱਤਰ ਸਥਾਨ ਨਾਲ ਜੋੜੋ, ਤਾਂ ਜੋ ਸਾਡੇ ਬੱਚਿਆਂ ਦੇ ਵਿੱਚੋਂ ਬਾਬਾ ਜੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਦਾ ਝਲਕਾਰਾ ਲੱਗੇ।
ਜਿਨ ਕੇ ਚੋਲੇ ਰਤੜੇ ਪਿਆਰੇ, ਕੰਤ ਤਿਨਾ ਕੈ ਪਾਸ। ਜਿਨ ਕੇ ਚੋਲੇ ਰਤੜੇ ਪਿਆਰੇ, ਕੰਤ ਤਿਨਾ ਕੈ ਪਾਸ।
ਸਿੰਘ ਸਾਹਿਬਾਨ, ਜਦੋਂ ਅਸੀਂ ਠੰਡੇ ਬੁਰਜ ਦੀ ਗੱਲ ਕਰਦੇ ਹਾਂ, ਮਾਤਾ ਗੁਜਰੀ ਜੀ ਦੀ ਗੱਲ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦੀ ਗੱਲ, ਆਖਰ ਇਹ ਠੰਡਾ ਬੁਰਜ ਸਰਦੀਆਂ ਕਰਕੇ ਠੰਡਾ ਸੀ ਜਾਂ ਫਿਰ ਗਰਮੀਆਂ ਵਿੱਚ ਵੀ ਠੰਡਾ ਰਹਿੰਦਾ ਸੀ?
ਮੁਗਲ ਕਾਲ ਦੀ ਭਵਨ ਨਿਰਮਾਣ ਕਲਾ ਵੇਖਦੇ ਹਾਂ ਤੇ ਬਹੁਤ ਸਾਰੇ ਉਹ ਮੀਨਾਰ ਜਿਹੜੇ ਆ ਉਹ ਦੀਵਾਰਾਂ ਦੇ ਨਾਲ ਬਣਾਉਂਦੇ ਸੀ ਸੁਰੱਖਿਆ ਦੇ ਵਿਊ ਤੋਂ। ਜਿਹੜਾ ਇਹ ਬੁਰਜ ਸੀ ਬਾਕੀ ਮੀਨਾਰਾਂ ਦੇ ਮੁਕਾਬਲੇ ਉੱਤੇ ਇਹ ਵੱਡਾ ਸੀ ਤੇ ਇਹ ਆਰਾਮਗਾਹ ਸੀ ਇੱਕ ਕਿਸਮ ਦੀ, ਕਿਉਂਕਿ ਇਹਦੇ ਬਿਲਕੁਲ ਇਹ ਜਿਹੜਾ ਹੇਠਲਾ ਇਧਰਲਾ ਪਾਸਾ ਹੈ ਨਿਵਾਣ, ਅੱਜ ਵੀ ਚੋਅ ਵਗਦਾ, ਉਸ ਵੇਲੇ ਨਦੀ ਵਗਦੀ ਸੀ ਤੇ ਇੰਨੀ ਵੱਡੀ ਨਦੀ ਸੀ ਕਿ ਜਿੱਥੇ ਮੰਨਿਆ ਜਾਂਦਾ ਵੀ ਇੱਥੇ ਹੰਸ ਆ ਕੇ ਬਹਿੰਦੇ ਸੀ।
ਜੀ,
ਉਹ ਹੰਸ ਜਿਹੜੀਆਂ ਉਹ ਵੱਡੀਆਂ ਨਦੀਆਂ ਦੇ ਉੱਤੇ ਬਹਿੰਦੇ ਆ, ਛੋਟੇ ਛੱਪੜਾਂ ਤੋਂ ਚੋਆਂ ਤੇ ਨਹੀਂ ਬੈਠਦੇ। ਇਸ ਕਰਕੇ ਇਹਨੂੰ ਹੰਸਲਾ ਨਦੀ ਜਿਹੜਾ ਉਹ ਕਿਹਾ ਜਾਂਦਾ ਸੀ।
ਜੀ।
ਉਸ ਨਦੀ ਦਾ ਜਿਹੜਾ ਵਹਾਅ ਇਸ ਠੰਡੇ ਬੁਰਜ ਦੇ ਨਾਲ ਟਕਰਾ ਕੇ ਵਗਦਾ ਸੀ। ਇੱਕ ਸੌ ਚਾਲੀ ਫੁੱਟ ਉੱਚੀ ਇਤਿਹਾਸ ਇਹਦੀ ਉਚਾਈ ਦੱਸਦਾ ਇਸ ਬੁਰਜ ਦੀ। ਉੱਪਰ ਆਲੀਸ਼ਾਨ ਰਿਹਾਇਸ਼ ਹੈ ਜਿਹਦੀ ਇੱਕ ਛਤਰੀ ਨੁਮਾ ਜਿਵੇਂ ਬੁਰਜਾਂ ਦੀ ਜਿਹੜੀ ਉਹ ਨਿਰਮਾਣ ਕਲਾ ਸੀ ਤੇ ਚਾਰੇ ਪਾਸੇ ਪਿੱਲਰ ਨੇ, ਉਹ ਹਵਾਦਾਰ ਆ ਪੂਰੀ ਤਰ੍ਹਾਂ, ਜਿਹਦੇ ਨਾਲ ਗਰਮੀਆਂ ਦੀ ਰੁੱਤੇ ਨਦੀ ਦੇ ਠੰਡੇ ਬੁੱਲੇ ਜਦੋਂ ਆਉਂਦੇ ਸੀ ਹਵਾ ਨਾਲ ਟਕਰਾ ਕੇ ਹਵਾ ਦੇ, ਤੇ ਗਰਮੀਆਂ ਦੀ ਰੁੱਤੇ ਇਹ ਆਰਾਮ ਵਾਸਤੇ ਜਗ੍ਹਾ ਸੀ ਜਿੱਥੇ ਗਰਮੀਆਂ ਦੀ ਰੁੱਤੇ ਵੀ ਠੰਡਕ ਦਾ ਅਹਿਸਾਸ ਹੁੰਦਾ ਸੀ।
ਜੀ,
ਇਹ ਮਾਂ ਜੀ ਤੇ ਸਾਹਿਬਜ਼ਾਦਿਆਂ ਦੇ ਕੈਦ ਹੋਣ ਤੋਂ ਬਾਅਦ ਠੰਡਾ ਬੁਰਜ ਨਹੀਂ ਖਵਾਇਆ, ਇਹ ਪਹਿਲਾਂ ਹੀ ਠੰਡਾ ਬੁਰਜ ਖਵਾਉਂਦਾ ਸੀ। ਇਸ ਬੁਰਜ ਦਾ ਵਿਸ਼ੇਸ਼ ਨਾਂ ਸੀ। ਸੋ ਜਿੱਥੇ ਗਰਮੀਆਂ ਵਿੱਚ ਵੀ ਠੰਡਕ ਮਹਿਸੂਸ ਹੁੰਦੀ ਸੀ, ਇੰਟਰੋਗੇਸ਼ਨ ਦਾ ਇਹ ਤਰੀਕਾ ਸੀ ਇੱਕ ਹਾਕਮ ਦਾ ਵੀ ਜਿਹਦੇ ਨਾਲ ਸਰੀਰ ਉੱਤੇ ਜ਼ਖਮ ਨਾ ਲਾਏ ਜਾਣ ਪਰ ਇੰਟਰੋਗੇਟ ਕੀਤਾ ਜਾਏ ਪੂਰੀ ਤਰ੍ਹਾਂ।
ਯਾਨੀ ਕਿ ਸਰੀਰ ਤੇ ਕਸ਼ਟ ਆਏ ਤਾਂ ਪਤਾ ਲੱਗੇ, ਪਰ ਨਿਸ਼ਾਨ ਨਾ ਕੋਈ ਹੋਵੇ।
ਹਾਂ, ਸੋ ਕਿਉਂਕਿ ਉਹ ਇੱਕ ਗੁੰਜਾਇਸ਼ ਰੱਖ ਰਹੇ ਸੀ ਕਿ ਅਗਲੇ ਦਿਨ ਇਸ ਤਸ਼ੱਦਦ ਤੋਂ ਬਾਅਦ ਸਾਡੀ ਈਨ ਸਾਹਿਬਜ਼ਾਦੇ ਮੰਨ ਲੈਣਗੇ। ਇਹ ਸੌ ਪਰਸੈਂਟ ਹਾਕਮ ਨੂੰ ਯਕੀਨ ਸੀ ਕਿ ਇੱਕ ਰਾਤ ਜਦੋਂ ਇਹ ਭਿਆਨਕ ਦੁੱਖ ਨੂੰ ਬਜ਼ੁਰਗ ਮਾਤਾ, ਬਜ਼ੁਰਗਾਂ ਤੇ ਬਾਲ ਉਮਰ ਨੂੰ ਠੰਡ ਜ਼ਿਆਦਾ ਲੱਗਦੀ ਨੈਚੁਰਲੀ, ਸੋ ਇਹ ਇੱਕ ਜ਼ੁਲਮ ਦਾ ਤਰੀਕਾ ਸੀ, ਇਹ ਤਸ਼ੱਦਦ ਦਾ ਇੱਕ ਤਰੀਕਾ ਸੀ, ਇੰਟਰੋਗੇਸ਼ਨ ਦਾ ਇੱਕ ਤਰੀਕਾ ਸੀ ਕਿ ਨਾ ਖਾਣ ਨੂੰ ਦਿੱਤਾ ਜਾਵੇ ਤੇ ਠੰਡੇ ਬੁਰਜ ਵਿੱਚ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਕੈਦ ਕੀਤਾ ਜਾਏ। ਸੋ ਦਸ ਪੋਹ ਦੀ ਰਾਤ ਨੂੰ ਇਸ ਸੀਤ ਬੁਰਜ ਵਿੱਚ, ਜਦੋਂ ਭੂਗੋਲਿਕ ਸਥਿਤੀ ਦੇ ਅਨੁਸਾਰ ਪੰਜਾਬ ਦੀ ਧਰਤੀ 'ਚ ਸਭ ਤੋਂ ਜ਼ਿਆਦਾ ਠੰਡੇ ਦਿਨ ਜਿਹੜੇ ਹੁੰਦੇ ਆ, ਤਾਂ ਇਸ ਠੰਡੇ ਬੁਰਜ ਦੇ ਅੰਦਰ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਕੈਦ ਕੀਤਾ ਕਿ ਰਾਤ ਭਰ ਜਦੋਂ ਸੁੰਨ ਹੋ ਜਾਣਗੇ, ਹੱਥ ਉਂਗਲੀਆਂ ਆਕੜ ਜਾਣਗੀਆਂ, ਜਿਸਮ ਕੰਬ ਉੱਠੇਗਾ ਤੇ ਸਵੇਰੇ ਗਿੜਗੜਾ ਕੇ ਕਹਿਣਗੇ ਕਿ ਅਸੀਂ ਹਰ ਈਣ ਮੰਨਣ ਲਈ ਤਿਆਰ ਹਾਂ, ਸਾਨੂੰ ਇਸ ਦੁੱਖ ਤੋਂ ਨਿਜਾਤ ਦਵਾ ਦਿਓ। ਇਸ ਮਨਸਾ ਦੇ ਨਾਲ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਵਿੱਚ ਹਾਕਮ ਇੱਥੋਂ ਦੇ ਸੂਬੇ ਵਜ਼ੀਰ ਖਾਨ ਨੇ ਕੈਦ ਕੀਤਾ ਸੀ।
ਸਿੰਘ ਸਾਹਿਬ, ਅੱਜ ਪੂਰਾ ਪੰਥ ਇਹਨਾਂ ਦਿਨਾਂ ਦੇ ਵਿੱਚ ਇਸ ਠੰਡੇ ਬੁਰਜ 'ਚ ਆ ਕੇ ਸਿਜਦਾ ਕਰਦਾ ਹੈ। ਅੱਜ ਜਿੱਥੇ ਕਿੱਥੇ ਗੁਰੂ ਨਾਨਕ ਨਾਮ ਲੇਵਾ ਸਿੱਖ ਬੈਠੇ ਨੇ, ਉਹ ਚਾਹੁੰਦੇ ਨੇ ਕਿ ਅਸੀਂ ਇਸ ਥਾਂ ਤੇ ਆਈਏ, ਸਿਜਦਾ ਕਰੀਏ, ਨਮਸਕਾਰ ਕਰੀਏ ਤੇ ਮਾਤਾ ਗੁਜਰੀ ਤੋਂ ਅਸੀਸਾਂ ਲਈਏ। ਤੁਸੀਂ ਲੰਬੇ ਸਮੇਂ ਤੋਂ ਇਸ ਥਾਂ ਦੀ ਸੇਵਾ ਕਰ ਰਹੇ ਹੋ। ਅੱਜ ਪੀਟੀਸੀ ਦੇ ਰਾਹੀਂ ਤੁਸੀਂ ਸੰਗਤਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ, ਜਿਹੜੇ ਨੌਜਵਾਨ ਇੱਥੇ ਵਹੀਰਾ ਘੱਤ ਕੇ ਆਉਂਦੇ ਨੇ, ਜਿਹੜੇ ਪਰਿਵਾਰ ਲੰਬਾ ਸਮਾਂ ਲੰਬੀਆਂ ਦੂਰੀਆਂ ਤੈਅ ਕਰਕੇ ਇੱਥੇ ਆਉਂਦੇ ਨੇ, ਇੱਥੇ ਕਿਵੇਂ ਆਉਣ ਤੇ ਇੱਥੇ ਆ ਕੇ ਕੀ ਆਪਣਾ ਇੱਕ ਆਦਾ ਆਪਣਾ ਸਿਜਦਾ ਪੇਸ਼ ਕਰਨ ਤੇ ਇੱਥੋਂ ਝੋਲੀਆਂ ਭਰ ਕੇ ਲੈ ਕੇ ਜਾਣ?
ਫਤਿਹਗੜ੍ਹ ਸਾਹਿਬ ਦੀ ਧਰਤੀ ਗੈਰਤਮੰਦ ਧਰਤੀ ਹੈ, ਜਿੱਥੇ ਆ ਕੇ ਅਸੀਂ ਸਵੈਮਾਨ ਸਿੱਖਦੇ ਹਾਂ, ਆਤਮ ਵਿਸ਼ਵਾਸ ਸਿੱਖਦੇ ਹਾਂ। ਅੱਜ ਬੜੀ ਵੱਡੀ ਬਦਕਿਸਮਤੀ ਹੈ ਜਦੋਂ ਬਜ਼ੁਰਗੀ ਤੇ ਨੌਜਵਾਨੀ ਦਾ ਹਾਲ ਵੇਖਦੇ ਹਾਂ ਤੇ ਦੋਨੋਂ ਮਾਯੂਸੀ ਵਿੱਚ ਨੇ। ਨੌਜਵਾਨ ਮਾਯੂਸੀ ਸਦਕਾ ਨਸ਼ੇ ਦੇ ਰਾਹ ਤੁਰ ਪਿਆ, ਉਹ ਵੀ ਆਤਮਘਾਤ ਦਾ ਰਸਤਾ ਹੈ। ਆਪਣੀ ਬਜ਼ੁਰਗ ਪੀੜ੍ਹੀ ਪੰਜਾਬ ਦੀ ਨੂੰ ਵੇਖਦੇ ਹਾਂ, ਉਹ ਕਰਜ਼ੇ ਦੀ ਮਾਰ ਹੇਠਾਂ ਆਤਮ ਹੱਤਿਆ ਦੇ ਰਾਹ, ਉਹ ਵੀ ਆਤਮਘਾਤ ਹੈ। ਸੋ ਠੰਡਾ ਬੁਰਜ ਸਾਡੇ ਨੌਜਵਾਨੀ ਨੂੰ, ਸਾਡੇ ਬੱਚਿਆਂ ਨੂੰ ਸਾਹਿਬਜ਼ਾਦਿਆਂ ਤੋਂ ਪ੍ਰੇਰਨਾ ਲੈ ਕੇ ਵਿਖੜੇ ਤੋਂ ਵਿਖੜੇ ਪੈਂਡੇ ਤੇ ਤੁਰਦਿਆਂ ਦੁੱਖਾਂ ਦੇ ਪਹਾੜ ਸਿਰ ਤੇ ਟੁੱਟੇ ਹੋਣ, ਉਹਨਾਂ 'ਚ ਚੜ੍ਹਦੀ ਕਲਾ ਨਾਲ ਰਹਿਣ ਦੀ ਜੁਗਤ ਸਿਖਾ ਰਿਹਾ। ਸਾਡੇ ਵੱਡਿਆਂ ਨੂੰ ਇਹਨਾਂ ਮੁਸੀਬਤਾਂ ਦੇ ਵਿੱਚ ਖਿੜੇ ਮੱਥੇ ਬੜੇ ਸਵੈਮਾਨ ਨਾਲ ਆਪਣੇ ਫਰਜ਼ ਨਿਭਾਉਣ ਦੀ ਜਾਚ ਸਿਖਾ ਰਿਹਾ। ਇਸ ਲਈ ਮੈਂ ਖਾਸ ਬੇਨਤੀ ਕਰਨੀ ਚਾਹਾਂਗਾ ਕਿ ਜ਼ਿੰਦਗੀ 'ਚ ਦੁੱਖ ਆਉਣੇ ਵੱਡੀ ਗੱਲ ਨਹੀਂ ਹੈ, ਦੁੱਖਾਂ ਨੂੰ ਜਰਨਾ ਇਹ ਠੰਡੇ ਬੁਰਜ ਦੀ ਪ੍ਰੇਰਨਾ।
ਸਭ ਜਗਤ ਕਰੇ ਨਮਸਕਾਰ ਉਹਨਾਂ ਨੂੰ, ਸਭ ਜਗਤ ਕਰੇ ਨਮਸਕਾਰ ਉਹਨਾਂ ਨੂੰ, ਸਭ ਜਗਤ ਕਰੇ ਨਮਸਕਾਰ। ਜਗਤ ਕਰੇ ਨਮਸਕਾਰ, ਸਭ ਜਗਤ ਕਰੇ ਨਮਸਕਾਰ ਉਹਨਾਂ ਨੂੰ, ਸਭ ਜਗਤ ਕਰੇ ਨਮਸਕਾਰ।
ਸਿਰ ਜਾਏ ਤਾਂ ਜਾਏ ਮੇਰਾ ਸਿੱਖੀ ਸਿਦਕ ਨਾ ਜਾਏ। ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਅੱਜ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਸੰਪੂਰਨ ਇਤਿਹਾਸ ਨੂੰ ਜਾਣਨ ਦਾ ਇਹ ਨਿਮਾਣਾ ਜਿਹਾ ਉਪਰਾਲਾ ਕੀਤਾ ਹੈ। ਆਪ ਸਮੂਹ ਸੰਗਤਾਂ ਦਾ ਧੰਨਵਾਦ। ਪੀਟੀਸੀ ਨੈਟਵਰਕ ਦੀ ਇਹ ਨਿਮਾਣੀ ਜਿਹੀ ਪੇਸ਼ਕਸ਼ ਸਿਜਦਾ ਸ਼ਹਾਦਤ ਨੂੰ। ਸੋ ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਹੁਣ ਸਾਨੂੰ ਦਿਓ ਆਗਿਆ। ਆਪ ਸਮੂਹ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।